ਦੱਸ
ਤੂੰ ਥੋੜਾ ਭਰਾ ਆ।
ਝਾਤੀਆਂ ਮਾਰਨ ਗਈ ਝਾਟੇ।
ਸਾਲਾ ਉੱਪਰ ਨੂੰ ਹੋਣੀ ਚਾਹੀਦਾ ਨਾ।
ਨਹੀਂ ਹੋਣਾ ਯਾਰ ਕੱਸੇ ਆਏ
ਲਓ ਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਤੇ ਸ਼ੁਰੂ ਕਰ ਲਿਆ ਅੱਜ ਦਾ ਬਲੌਗ। ਤਰੀਕ ਹੈਗੀ ਆ ਚੌਦਾਂ ਤਰੀਕ ਤੇ ਕੱਲ ਦੇ ਦਿਨ ਹੈਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਅਸੀਂ ਕੰਮ ਕਰ ਰਹੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ।
ਸਾਰਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਇਹ ਗੁਰਪੁਰਬ ਮਹਾਰਾਜ ਦੀਆਂ। ਇੱਧਰ ਭਾਈ ਨੇ ਸਾਨੂੰ ਕੰਨਾਂ 'ਚ ਮੈਲ ਕੱਢਣ ਵਾਲਾ ਬਣਾਤਾ ਆ ਅੱਜ ਭਰਾਵਾ।
ਨਹੀਂ ਨਹੀਂ ਭਰਾ, ਭਰਾ ਆ ਸਾਡੇ
ਬਸ ਭਰਾਵਾ, ਕੰਨਾਂ 'ਚ ਮੈਲ ਕੱਢਣ ਵਾਲੀ, ਠੀਕ ਆ ਬਾ ਠੀਕ ਆ।
ਸਾਰੇ, ਭਰਾ ਆ ਆਪਣੇ ਸਾਰੇ ਹੀ ਭਰਾ ਆ, ਸਾਰੇ ਹੀ ਭਰਾ ਆ।
ਇੱਕ ਨਾ ਮੈਂ ਛਿੱਕਾ ਜਿਹਾ ਲਿਆ ਦੇ ਤੇ ਇੱਕ ਬੈਗ ਜਿਹਾ ਲਿਆ ਦੇ, ਮੈਂ ਕੰਨਾਂ 'ਚ ਮੈਲ ਮੈਂ ਕਿਹੜਾ ਇਹ
ਮੈਲ ਕਢਾਓ ਜੀ।
ਭਾਈ ਉਹਨੂੰ ਪ੍ਰੋਪਰ ਢੰਗ
ਭਾਈ ਦੱਸਿਓ ਇਸ ਚੀਜ਼ ਬਾਰੇ ਮਾੜਾ ਜਿਹਾ।
ਭਾਜੀ। ਇਹ ਹੈਗਾ ਆ ਗਰੂਵ, ਇਹਦੇ ਵਿੱਚ ਨਾ ਵੀ ਜਿੱਦਾਂ
ਅੱਛਾ ਜੀ,
ਪ੍ਰੋਪਰ ਕੱਸ ਭਾਈ ਉਹਨੂੰ।
ਪ੍ਰੋਪਰ ਕਸਟ ਹੈ ਇਹਦਾ, ਇਦਾਂ ਹੈ ਨਾ ਵੀ ਡਿਜ਼ਾਈਨ ਵਾਸਤੇ ਹੈ ਗਰੂਵ। ਇਹ ਆ ਜਿਹੜਾ ਚਿੱਟਾ ਚਿੱਟਾ ਆ ਬਚ ਗਿਆ ਵਿੱਚ, ਇਹਦੇ ਵਿੱਚ ਪੇਂਟ ਹੋ ਜਾਣਾ ਆ, ਠੀਕ ਹੈ ਨਾ।
ਅੱਛਾ ਜੀ,
ਡੀਕੋ ਪੇਂਟ ਕਰਾ ਲਓ ਜਾਂ ਕੋਈ ਵੀ ਪੇਂਟ ਕਰਾ ਲਓ, ਵਧੀਆ ਲੱਗਦਾ ਗਰੂਵ, ਵਧੀਆ ਲੱਗਦਾ। ਕੋਈ ਕੋਈ ਪਾਉਂਦਾ ਆ, ਇਹ ਕਾਫੀ ਰੇਅਰ ਚੀਜ਼ ਵਾ।
ਅੱਛਾ ਜੀ,
ਉੱਪਰ ਨੂੰ ਹੋ ਜਾਂਦਾ। ਲਓ ਜੀ ਮਿੱਤਰੋ, ਅੱਜ ਸਾਡੇ ਰਜਿੰਦਰ ਭਾਜੀ ਆਏ ਨੇ ਤੇ ਰਜਿੰਦਰ ਭਾਜੀ, ਸਾਡੇ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ
ਸਵਾਗਤ ਹੈ ਜੀ।
ਸਵਾਗਤ ਹੈ। ਤੇ ਉਹ ਟਰੈਕਟਰ ਲੰਘਣ ਡਏ ਤਾਂ ਕਰਕੇ ਨਹੀਂ ਮੈਂ ਬੋਲਿਆ।
ਅੱਛਾ ਅੱਛਾ,
ਦੇਖੋ, ਸਾਡੀ ਵੀਡੀਓ ਵਿੱਚ ਕੋਈ ਕੱਟ ਨਹੀਂ, ਕੋਈ ਇਹ ਨਹੀਂ ਹੈਗਾ ਵੀ ਆਪਾਂ ਵਿੱਚੋਂ ਕਿਤੇ ਗਲਤ ਬੋਲ ਦਿੱਤਾ ਤਾਂ ਉੱਥੋਂ ਕੱਟ ਦੇਣਾ ਆ। ਜੋ ਹੈਗਾ ਸਾਰਾ ਏਦਾਂ ਹੀ ਆ, ਓਰੀਜਨਲ ਬਲੌਗ ਬਣਾਈਦਾ ਆਪਾਂ। ਸਾਡੇ ਬਲੌਗ ਦੇ ਵਿੱਚ ਕੋਈ ਕਨਸੈਪਟ ਪਹਿਲੇ ਹੀ ਮਤਲਬ ਕਿ ਚੂਜ਼ ਨਹੀਂ ਕੀਤਾ ਹੁੰਦਾ ਵੀ ਆਪਾਂ ਆਹ ਚੀਜ਼ ਕਰਨੀ ਹੈ, ਜਿੱਦਾਂ ਅੱਜ ਕੱਲ੍ਹ ਕਰਦੇ ਆ।
ਸਹੀ ਗੱਲ ਹੈ ਜੀ।
ਠੀਕ ਹੈ ਜੀ।
ਉਹ ਤਾਂ ਮੈਂ ਕੁਦਰਤੀ ਇੱਥੇ ਆਇਆ ਸੀਗਾ, ਮੈਂ ਕਿਹਾ ਚਲੋ ਭਾਈ ਚਲੋ ਵਲੋਗ ਸ਼ੁਰੂ ਕਰ ਦਿਓ ਆਪਣਾ ਨਾ।
ਅਚਾਨਕ ਹੀ ਬਲੌਗ ਸ਼ੁਰੂ ਕਰ ਦਿੱਤਾ। ਹਲੇ ਮੈਂ ਸ਼ੁਰੂ ਕਰਨਾ ਸੀ, ਮੈਂ ਸੋਚਦਾ ਸੀ ਮਾਈਂਡ ਦੇ ਵਿੱਚ, ਤੇ ਅਚਾਨਕ ਭਾਜੀ ਆਏ ਆ ਤੇ ਬਲੌਗ ਸ਼ੁਰੂ ਕਰ ਦਿੱਤਾ ਆ। ਤੇ ਅੱਜ ਦੇ ਬਲੌਗ ਵਿੱਚ ਬਣੇ ਰਹੋ ਤੇ ਘੈਂਟ ਹੋਣ ਵਾਲਾ ਜਦ ਬਲੌਗ। ਕਿਉਂ ਭਾਜੀ?
ਬਿਲਕੁਲ ਬਿਲਕੁਲ ਜੀ। ਤੇ ਇੱਧਰ ਆ ਭਾਈ ਯਾਰ, ਕੈਮਰਾ ਮਾਰਿਓ ਭਾਈ ਮਾੜਾ ਜਿਹਾ।
ਲਓ ਜੀ ਭਾਜੀ ਸਾਡੇ।
ਸਹੀ ਗੱਲ ਦੱਸਾਂ ਭਾਈ, ਮੈਂ ਭਾਈ ਨੂੰ ਪਛਾਣਿਆ ਨਹੀਂ ਸੀਗਾ ਵੀ ਭਾਜੀ ਆਏ। ਮੈਂ ਪਹਿਲਾਂ ਆਉਂਦਿਆਂ ਨੇ ਮੈਂ ਕਿਹਾ ਚਲੋ ਸੀਨੀਅਰ
ਇਹ ਭਾਜੀ ਪਤਾ ਕੀ, ਉਹ ਤਾਂ ਗੱਲ ਠੀਕ ਹੈ ਭਾਜੀ, ਤੁਸੀਂ ਨਹੀਂ ਪਛਾਣਿਆ, ਪਰ ਇਹ ਬਹੁਤ ਮਤਲਬੀ ਬੰਦਾ ਆ। ਪੁੱਛੋ ਕਿਉਂ? ਕਿਉਂਕਿ ਹੁਣ ਠੰਡ ਆ ਗਈ ਆ, ਠੰਡ ਕਰਕੇ ਇਹਨੇ ਆ ਪਰਨਾ ਬੰਨ ਲਿਆ ਆ, ਕਿਉਂਕਿ ਹੁਣ ਠੰਡ ਤੋਂ ਬਚਣ ਵਾਸਤੇ ਪਰਨਾ ਉਦਾਂ ਨਹੀਂ ਬੰਨਦਾ ਇਹ। ਇਦਾਂ ਹੁਣ ਸਿਆਲਾ ਸਿਆਲ ਆ ਗਏ ਨਾ, ਇਹਨੇ ਕਹਿਣਾ ਮੈਂ ਬਣਨ ਲੱਗਾ ਸਰਦਾਰ। ਜਦੋਂ ਗਰਮੀਆਂ ਆਣੀਆਂ ਇਹਨੇ ਵਾਲ ਕਟਾ ਦੇਣੇ। ਹੋਰ
ਮੈਂ ਜੱਦੀ ਸਰਦਾਰ
ਬਲੂਟੁੱਥ ਵੀ ਲੈ ਆਂਦਾ।
ਮੈਂ ਸਭ ਤੋਂ ਪਹਿਲਾਂ ਭਾਈ, ਸਭ ਤੋਂ ਪਹਿਲਾਂ ਆਣ ਕੇ ਤੁਹਾਨੂੰ ਮੈਂ ਬਾਅਦ ਚ ਬੁਲਾਇਆ, ਪਹਿਲਾਂ ਭਾਈ ਨੂੰ ਬੁਲਾਇਆ, ਮੈਂ ਸੀਨੀਅਰ ਬੰਦੇ ਆ, ਮੈਂ ਕਿਹਾ ਕੋਈ ਬੜਾ
ਬਹੁਤ ਬਹੁਤ ਸਤਾ। ਓਏ ਹੋਏ ਓਏ ਹੋਏ ਹੋਏ, ਨੱਦੀਆਂ
ਉਹ ਭਰਾਵਾ ਜੱਦੀ ਸਰਦਾਰ, ਉਹ ਨਾ ਛੇੜ ਜੱਦੀ ਸਰਦਾਰ।
ਨੱਦੀਆਂ ਨੱਦੀਆਂ। ਲਓ ਜੀ ਪਿਆਰੇ ਮਿੱਤਰੋ, ਆਪਾਂ ਜਿਹੜਾ ਗਰੁੱਪ ਆ ਰਹੇ ਸੀਗੇ ਤੇ ਉਹ ਮੈਂ ਤੁਹਾਨੂੰ ਦਿਖਾਉਣਾ, ਗਰੁੱਪ ਪੈ ਗਿਆ ਆ ਤੇ ਆ ਰਿਹਾ ਉਹ ਦਰਵਾਜ਼ਾ ਦੇਖੋ ਜੀ, ਹੈ ਨਾ ਵਧੀਆ। ਔਰ ਕੰਮ ਪੂਰਾ ਐ ਨਾਲ ਸਫਾਈ ਨਾ ਹੋਇਆ ਤੇ ਇਹ ਨਾ ਤਸੱਲੀ ਨਾਲ ਜਿਹੜਾ ਡਿਜ਼ਾਈਨ, ਹੁਣ ਉਹੀ ਡਿਜ਼ਾਈਨ ਆਪਾਂ ਇੱਥੇ ਪਾਵਾਂਗੇ। ਤੇ ਬਾਕੀ ਵੀ ਸਾਡੇ ਪੱਲੇ ਹੱਲੇ ਰਹਿੰਦੇ ਆ, ਕਰਨ ਵਾਲਾ ਕੰਮ ਕਾਫੀ ਰਹਿੰਦਾ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਸ਼ਿਕੰਜੀਆਂ ਲਾ ਕੇ ਆਪਾਂ ਕੰਮ ਕਰਦੇ ਆ ਮਿੱਤਰੋ, ਇਹਦੇ ਨਾਲ ਇਦਾਂ ਹੁੰਦਾ ਵੀ ਪੱਲਾ ਸਾਡਾ ਜਿਹੜਾ ਹਿਲਦਾ ਨਹੀਂ ਹੈਗਾ। ਲਓ ਜੀ, ਓਕੇ ਰਿਪੋਰਟ। ਉਹ ਤੇਰੀ ਜਿੱਪੀ, ਤੂੰ ਕੀ ਕਰੀ ਜਾਨੀ? ਮੇਰਾ ਹੱਥ ਮੂੰਹ ਚ ਪਾਉਣਾ, ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਵਾ। ਮੈਂ ਨਾ ਮੈਂ ਸ਼ੈਤਾਨ ਬਹੁਤ ਆ। ਦੇ ਹੂੰ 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 ਪਾਈ ਮੂੰਹ ਹੈ। ਚੱਲ ਫੇ ਉਧਰ ਚੱਲ, ਚੱਲ ਠੀਕ ਆ, ਚੱਲ ਬਹਿ ਜਾ ਬਹਿ ਜਾ ਬਹਿ ਜਾ, ਬਸ ਬਸ।
ਮਸਤ।
ਭਾਜੀ ਕਿੱਦਾਂ, ਚਾਹ ਪੀਣੀ?
ਹੁਣ ਠੀਕ ਹੈ। ਨਹੀਂ ਭਾਈ,
ਮੈਂ ਤਾਂ ਪੀਣੀ ਆ।
ਖੰਘ।
ਹਲੋ ਗਾਇਸ, ਅੱਜ ਨੂੰ ਵੀ ਆਪਣਾ ਜਿਹੜਾ ਡਿਜ਼ਾਈਨ ਪੈ ਗਿਆ ਹੈ, ਇਹ ਦੇਖ ਸਕਦੇ ਆ, ਸੇਮ ਜਿੱਦਾਂ ਦਾ ਦਰਵਾਜ਼ਾ ਪਹਿਲਾਂ ਦੇਖਿਆ ਤੁਸੀਂ, ਉਦਾਂ ਦਾ ਡਿਜ਼ਾਈਨ ਪਾਤਾ ਆ। ਲਓ ਜੀ ਮਿੱਤਰੋ, ਸ਼ਾਮਾਂ ਪੈ ਗਈਆਂ ਤੇ ਮੋਟਾ ਗਿਆ ਆ ਸਮਾਨ ਲੈਣ। ਜਿੱਪੂ ਬਹਿ ਜਾ ਬਹਿ ਜਾ। ਲਓ ਜੀ ਮਿੱਤਰੋ, ਅਗਲਾ ਦਿਨ ਚੜ ਗਿਆ ਤੇ ਅੱਜ ਦੇ ਦਿਨ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜੇ ਚੈਨਲ ਤੇ ਨਵੇਂ ਆ ਮੇਰੇ ਵੀਰ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅਗਲਾ ਦਿਨ ਚੜ ਗਿਆ ਤੇ ਆਪਾਂ ਕੰਮ ਸ਼ੁਰੂ ਕਰ ਲਿਆ ਆ ਤੇ ਮੋਟਾ ਅੱਜ ਗਿਆ ਹੋਇਆ ਆ ਆਪਣੀ ਸੱਸ ਦਾ ਆਪਰੇਸ਼ਨ ਕਰਾਉਣ ਵਾਸਤੇ, ਤੇ ਮੈਂ ਅੱਜ ਦੁਕਾਨ ਤੇ ਇਕੱਲਾ ਹੀ ਆ ਤੇ ਥੋੜੀ ਦੇਰ ਤੱਕ ਉਹਨੇ ਆ ਜਾਣਾ ਆ, ਕਿਉਂਕਿ ਦਰਵਾਜ਼ੇ ਕਾਫੀ ਭਾਰੇ, ਇਕੱਲੇ ਤੋਂ ਚੱਕ ਚੁੱਕ ਨਹੀਂ ਹੋਣੇ ਹੈਗੇ, ਤੇ ਜਦੋਂ ਉਹ ਆਊਗਾ ਫੇਰ ਹੀ ਕੰਮ ਸ਼ੁਰੂ ਕਰਨਾ ਆ। ਤੇ ਬਾਕੀ ਮੈਂ ਪੱਲੇ ਪੁੱਲੇ ਕੱਢ ਕੇ ਬਾਹਰ ਜਿੱਦਾਂ ਡਿਸਪਲੇ ਲਾਉਨੇ ਹੁੰਨੇ ਆਪਾਂ ਲਾਤੇ ਆ, ਤੇ ਪੱਲੇ ਬਹੁਤ ਵਧੀਆ ਤਿਆਰ ਹੋਏ ਆ। ਇੱਕ ਤਾਂ ਆਹ ਲੱਗਾ ਹੋਇਆ ਆ, ਦੂਰੋਂ ਖੜ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਕਾਹ ਲੱਗਾ ਹੋਇਆ ਦੇਖੋ ਜੀ, ਤੇ ਇੱਕ ਉਹ ਲੱਗਾ ਹੋਇਆ। ਬਾਕੀ ਜਿਹੜੇ ਆ ਉਹ ਸਾਰੇ ਮੈਂ ਦਰਵਾਜ਼ੇ ਅੰਦਰ ਹੀ ਰੱਖੇ, ਕਿਉਂਕਿ ਕਿਸੇ ਵੇਲੇ ਮੀਂਹ ਦਾ ਮੌਸਮ ਆ ਤੇ ਕਿਸੇ ਵੇਲੇ ਮੀਂਹ ਆ ਗਿਆ ਤਾਂ ਫਿਰ ਕੰਮ ਖਰਾਬ ਹੋ ਜਾਣਾ, ਦਰਵਾਜ਼ੇ ਭਾਰੇ ਚੱਕ ਨਹੀਂ ਹੋਣੇ। ਤੇ ਇੱਕ ਹੋਰ ਮਿੱਤਰੋ ਗੱਲਬਾਤ ਆ ਕਿ ਨਿਸ਼ਾਨ ਸਾਹਿਬ ਅੱਜ ਚੜਾਇਆ ਆ ਤੇ ਤੀਸਰਾ ਬੰਦਾ ਸੀਗਾ ਨਹੀਂ, ਤਾਂ ਕਰਕੇ ਵੀਡੀਓ ਨਹੀਂ ਬਣਾ ਹੋਈ। ਤੇ ਨਿਸ਼ਾਨ ਸਾਹਿਬ ਚੜਾਇਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਸੀਗਾ, ਇਸ ਖੁਸ਼ੀ ਦੇ ਵਿੱਚ। ਔਰ ਆ ਪ੍ਰਸ਼ਾਦ ਰੱਖਿਆ, ਜਿੱਦਾਂ ਜਿੱਦਾਂ ਕੋਈ ਆਈ ਗਿਆ ਪ੍ਰਸ਼ਾਦ ਦੇਈ ਜਾਣਾ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ। ਫਿਰ ਸੱਜਣੋ ਲੱਕੜ ਮੰਗਾਈ ਹੈ, ਲੱਕੜ ਹੁਣ ਆ ਰਹੀ ਆ ਆਟੋ ਦੇ ਉੱਤੇ ਤੇ ਥੋੜੀ ਦੇਰ ਤੱਕ ਬਸ ਪਹੁੰਚ ਜਾਣੀ ਆ। ਲਓ ਜੀ ਸੱਜਣੋ, ਲੱਕੜ ਸਾਡੀ ਆ ਗਈ ਆ। ਜੀ ਮਿੱਤਰੋ ਲੱਕੜ ਲਈ ਆ ਆਪਾਂ ਲਾ, ਤੇ ਇਹਨੇ ਥੋੜੀ ਜਿਹੀ ਹਵਾ ਜੀ ਲਵਾ ਕੇ ਇਹ ਕੰਮ ਸ਼ੁਰੂ ਕਰਾਂਗੇ ਇਹਦਾ ਆਪਾਂ। ਲਓ ਜੀ ਮੋਟਾ ਆ ਗਿਆ। ਮੈਂ ਜਿੰਨੇ ਦੇ ਜਿੰਨਾ ਕੁ ਡਿਜ਼ਾਈਨ ਮੇਰੇ ਤੋਂ ਪੈਂਦਾ ਸੀ ਪੱਲੇ ਤੋਂ ਮੈਂ ਪਾਤਾ ਸੀ ਆਹ ਦਰਵਾਜ਼ੇ ਨੂੰ। ਤੇ ਇੱਕ ਦਰਵਾਜ਼ਾ ਹੋ ਗਿਆ, ਦੋ, ਆ ਇੱਧਰ ਤਿੰਨ ਹੋ ਗਏ ਆ ਜੀ, ਤੇ ਆਹ ਚੌਥਾ ਦਰਵਾਜ਼ਾ ਲੰਮਾ ਪਾ ਲਿਆ। ਤਾਂ ਆਹ ਮੋਟਾ ਆ ਗਿਆ। ਕਿੱਥੇ ਗਿਆ ਸੀ ਤੂੰ?
ਮੈਂ ਯਾਰ ਆਪਰੇਸ਼ਨ ਕਰਾ ਕੇ ਆਇਆ ਅੱਖਾਂ ਦਾ।
ਯਾਰ ਮੇਰੀ ਗੱਲ ਸੁਣ, ਜਾਂ ਤਾਂ ਕਟਾ ਨਾ ਦਾੜੀ ਦੂੜੀ ਏਦਾਂ, ਕੰਨਾਂ ਚੋਂ ਮੈਲ ਕੱਢਣ ਵਾਲਾ ਲੱਗਦਾ, ਸੱਚੀ ਗੱਲ ਕਹਿਣ ਡਿਆ ਤੈਨੂੰ।
ਉਹ ਕੋਈ ਨਹੀਂ ਭਰਾਵਾ, ਮੈਂ ਕੰਨਾਂ 'ਚ ਮੈਲ ਕੱਢਣ ਵਾਲਾ ਰੈਡੀ।
ਇੱਧਰ ਅੱਛਾ ਕੈਮਰੇ 'ਚ ਫੋਕਸ ਮਾਰ ਕੇ ਦੱਸੋ,
ਮੈਂ ਕੰਨਾਂ 'ਚ ਮੈਲ ਕੱਢਣ ਵਾਲਾ ਰੈਡੀ ਬਸ।
ਕਿੰਨੇ ਪੈਸੇ ਲੈਣੇ ਜੀ ਤੁਸੀਂ?
ਇਹ ਯਾਰ ਮੇਰਾ ਅੱਗੇ ਮੂਡ ਠੀਕ ਨਹੀਂ ਹੈਗਾ।
ਦੇਖੋ ਜੀ ਮੁੰਡੇ ਦੀ ਟੌਰ ਕਿੰਨੀ ਅੱਜ, ਭੈਣ ਚੋ ਸਮਝ ਨਹੀਂ ਆਉਂਦੀ ਟੋਪੀ ਲਾਈ ਆ ਜਾਂ ਪਰਨਾ ਬੰਨਿਆ ਆ। ਲਓ ਜੀ ਮਿੱਤਰੋ, ਕੰਮ ਸਾਡਾ ਜਿਹੜਾ ਆ ਸਿਰਫ ਦੋ ਪੱਲੇ ਰਹਿ ਗਏ ਆ ਗਰੂਬ ਲਾਉਣ ਵਾਲੇ, ਤੇ ਮੋਟਾ ਲੇਟ ਆਇਆ ਤੇ ਹੁਣ ਆਪਾਂ ਜਾਣਾ ਆ ਘਰ ਨੂੰ। ਤੇ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ। ਤਾਂ ਅਗਲਾ ਵਲੋਗ ਜਿਹੜਾ ਹੁਣ ਆਪਾਂ ਬਣਾਵਾਂਗੇ ਉਹ ਚਾੜਨ ਵਾਸਤੇ ਬਣਾਵਾਂਗੇ, ਜਿਹੜੇ ਪੱਲੇ ਚੜਾਉਣੇ ਆ ਆਪਾਂ ਸਾਰੇ, ਇਹ ਚੜਾਉਣੇ ਆ ਪੱਲੇ ਆਪਾਂ ਕੱਲ ਤੱਕ, ਤੇ ਆਪਾਂ ਇਹਦੀ ਵੀਡੀਓ ਬਣਾ ਕੇ ਅਗਲੇ ਵਲੋਗ 'ਚ ਪਾਵਾਂਗੇ। ਤੇ ਮਿਲਦੇ ਆ ਅਗਲੇ ਵੀਡੀਓ ਦੇ ਵਿੱਚ।